ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਹਨਾ। ਆਪਾਂ ਝਾੜੂ ਸਾਰੇ ਕੱਢਤਾ ਤੇ ਦੋਨਾਂ ਵਿਹੜਿਆਂ 'ਚ ਝਾੜੂ ਕੱਢਤਾ ਤੇ ਕੂੜਾ ਬਸ ਸੁੱਟ ਕੇ ਆਉਣੀ ਆ ਮੈਂ, ਬੱਠਲ 'ਚ ਪਾ ਰੱਖਿਆ। ਮੁੜ ਕੇ ਹੁਣ ਮੈਂ ਰਾਇਤਾ ਬਣਾਉਣ ਲੱਗ ਗਈ ਹਨਾ, ਤੇ ਰੋਟੀ ਖਾ ਲੈਣਗੇ ਬੱਚੇ ਰਾਇਤੇ ਨਾਲ। ਇੱਕ ਗੰਢਾ ਪਾਤਾ ਚੀਰ ਕੇ ਤੇ ਜੀਰਾ ਪਾਤਾ ਆਪਾਂ ਉਹ ਕਰਕੇ ਤਵੇ ਤੇ ਭੁੰਨ ਕੇ ਜੀਰਾ ਪਾਤਾ। ਹਜੇ ਆਪਣੇ ਬਰਤਨ ਵਗੈਰਾ ਚੱਕਣ ਵਾਲੇ ਪਏ ਆ ਤੇ ਹਜੇ ਕੱਲ੍ਹ ਗੰਢੇ ਲਏ ਸੀਗੇ, ਆਲੂ ਦੇ ਗੰਢੇ ਲਏ ਸੀ, ਉਹ ਟੋਕਰੇ 'ਚ ਪਾਉਣ ਵਾਲੇ। ਜਸ਼ਨੇ ਨੂੰ ਕਹਿਣੀ ਮੈਂ ਕਿਹਾ ਵੀ ਤੂੰ ਗੰਢੇ ਤਾਂ ਪਾ ਦੇ, ਕੇਰਾ ਤਾਂ ਇਹ ਗੇਮ ਤੇ ਲੱਗੇ ਪਏ ਸੀਗੇ। ਕਿਉਂ ਮੈਨੂੰ ਆਇਆ ਹੋਗਾ ਵੀ ਸਟਾਰਟਿੰਗ ਕਰ ਲਈਏ ਆਪਾਂ ਬਲੌਗ ਦੀ ਨਾਲ ਦੀ ਨਾਲ, ਫਿਰ ਸ਼ਾਰਟ ਲੱਗ ਜਾਂਦੇ ਹਨਾ। ਜਦੋਂ ਆਪਾਂ ਸਟਾਰਟਿੰਗ ਹੀ ਲੇਟ ਕਰਦੇ ਹਾਂ, ਫਿਰ ਦਿਨ ਦੇ ਜੋ ਵੀ ਕੰਮਕਾਰ ਹੁੰਦੇ ਆਪਣੇ ਤੋਂ ਫਿਰ ਹਨਾ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਹੁੰਦੇ। ਤੇ ਬਾਕੀ ਬੀਬੀ ਆਪਣੀ ਗਈ ਜੀ ਆਪਣੇ ਨਾ ਸਹਾਰਨਾ ਦੇ ਵਿਚਾਰੇ, ਤੇ ਉਹਨਾਂ ਦੀ ਨਾ ਵੀ ਡੈਥ ਹੋ ਗਈ ਸੀਗੀ। ਬੀਬੀ ਕਿਸੇ ਤੋਂ ਸੁਣ ਕੇ ਆਈ ਅੱਜ, ਡੈਥ ਤਾਂ ਪਰਸੋਂ ਦੀ ਹੋਈ ਹੈ, ਤੇ ਬੀਬੀ ਸੁਣ ਕੇ ਆਈ ਸੀ, ਕਹਿੰਦੇ ਵੀ ਅੱਜ ਭੋਗ ਪਊਗਾ। ਤੇ ਫਿਰ ਬੀਬੀ ਕਹਿੰਦੀ ਅਮੀਰ ਦੇ ਤਾਂ ਸਾਰੇ ਵਗ ਜਾਂਦੇ, ਗਰੀਬ ਦੇ ਜਾਣਾ ਹਨਾ ਕੋਈ ਕੋਈ ਜਾਂਦਾ, ਕਿਉਂਕਿ ਆਪਾਂ ਨੂੰ ਸਕੇ ਹੈ ਜੀ ਸਹਾਰਨਾ ਦੇ, ਫਿਰ ਆਪਣਾ ਤਾਂ ਹੱਕ ਬਣਦਾ ਹੀ ਜਾਣ ਦਾ। ਰਾਇਤਾ ਦੇਖੋ ਜੀ ਆਪਣਾ ਹੋ ਗਿਆ ਤਿਆਰ, ਬਹੁਤ ਵਧੀਆ ਬਣ ਗਿਆ ਆਪਣਾ ਰਾਇਤਾ ਤੇ ਵਧੀਆ ਰੋਟੀ ਖਾਧੀ ਜਾਊਗੀ। ਬਸ ਮੈਂ ਬਰਤਨ ਚੱਕਦੀ ਹਾਂ ਤੇ ਬਰਤਨ ਚੱਕੇ ਬਾਅਦ ਹਨਾ ਫਿਰ ਬਸ ਰੋਟੀ ਰੋਟੀ ਬਣਾ ਲਾਂਗੇ ਟਾਈਮ ਨਾਲ। ਤੇ ਕੱਪੜੇ ਅੱਜ ਹੈ ਨਹੀਂ ਸੀਗੇ, ਇੱਕ ਸੂਟ ਮੇਰਾ ਸੀਗਾ, ਇੱਕ ਬੀਬੀ ਨੇ ਹੁਣ ਨਹਾਤੀ ਸੀਗੀ ਉਦੋਂ ਲਾਹਿਆ, ਤੇ ਵਰਦੀ ਇਹਨਾਂ ਦੀ ਕੱਲ੍ਹ ਵਾਲੀ ਚਿੱਟੀ। ਫਿਰ ਮੈਂ ਕਿਹਾ ਅੱਜ ਨਾ ਧੋ, ਮੈਂ ਕਿਹਾ ਅੱਜ ਕੋਈ ਹੋਰ ਕੰਮ ਕਰ ਲਾਂਗੇ, ਬੱਚੇ ਘਰੇ ਅੱਜ ਬੱਚਿਆਂ ਨੂੰ ਲਾਹਾ ਲਵਾਂਗੇ ਆਪਾਂ ਹਨਾ, ਕਿਉਂਕਿ ਤੁਹਾਨੂੰ ਪਤਾ ਸਾਡੇ ਕੋਲ ਚਾਦਰ ਵੀ ਅਜੇ ਸਾਡੀ ਪੇਂਟ ਕਰਨ ਵਾਲੀ ਪਈ, ਉਵੇਂ ਪਈ ਹੈ ਪਲੇਨ। ਤੇ ਇੱਕ ਨਾ ਚਾਦਰ ਪੇਂਟ ਕਰ ਤਾਂ ਲਈ ਅਸੀਂ ਹਨਾ, ਤੇ ਇੱਕ ਸਾਡੇ ਤਾਂ ਬੈੱਡ ਤੇ ਨਹੀਂ ਆਉਂਦੀ ਪੂਰੀ ਚਾਦਰ, ਅਸੀਂ ਬਾਹਲੀ ਵੱਡੀ ਲਿਆਂਦੀ। ਵੀ ਜੇ ਹੁਣ ਚਾਦਰ ਪੇਂਟ ਵੀ ਕਰੀ ਆ ਤਾਂ ਮੰਨ ਕੇ ਚੱਲੋ ਵੀ ਬੈੱਡ ਤੇ ਤਾਂ ਵਿਛਾਈ ਹੋਵੇ। ਚਲੋ ਬੱਚਿਆਂ ਵਾਸਤੇ ਉਦੋਂ ਨੂੰ ਦੇਖਾਂਗੇ ਕੋਈ ਹੋਰ ਕੁਛ ਨਾ ਕੁਛ ਨਵਾਂ ਰਿਵਾਜ ਆ ਜਾਊਗਾ। ਤੇ ਮੇਰਾ ਐਂ ਜੀ ਹੈ ਵੀ ਮੈਂ ਚਾਦਰ ਬੈੱਡ ਤੇ ਵਿਛਾ ਦਾਂ, ਬੈੱਡ ਤੇ ਵਿਛਾ ਕੇ ਕਰਾਂਗੀ, ਫੁੱਲ ਤਾਂ ਸਾਰੇ ਲੁਕ ਜਾਂਦੇ, ਇਕੱਲੇ ਵਿਚਾਲੜੇ ਫੁੱਲ ਆਉਂਦੇ, ਬੈੱਡ ਛੋਟੇ ਆ ਸਾਡੇ। ਮੈਂ ਤਾਂ ਰਣਵੀਰ ਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਤੁਸੀਂ ਲੈ ਲਓ ਚਾਦਰ, ਉਹਨਾਂ ਦਾ ਡ ਬੈੱਡ ਡਬਲ ਆ, ਥੋੜ੍ਹਾ ਜਿਹਾ ਵੱਡਾ ਹੈ। ਚੱਲ ਮੈਂ ਕਿਹਾ ਚਾਦਰ ਤੁਸੀਂ ਲੈ ਲਓ ਹਨਾ, ਵਿਛਾ ਲਿਆ ਕਰੋਗੇ। ਉਹ ਕਹਿੰਦਾ ਵੀ ਅਮਨ ਕਹਿੰਦੀ ਮੇਰੇ ਕੋਲੇ ਪਈਆਂ ਵਾਧੂ। ਹੁਣ ਸਾਡਾ ਤਾਂ ਐਂ ਹੋ ਗਿਆ ਭਾਈ, ਜੇ ਮੈਂ ਛੋਟੀ ਲਿਆਉਂਦੀ ਵਧੀਆ ਰਹਿੰਦੀ ਹੈ ਨਾ ਜਸ਼ਨ, ਆਪਣੇ ਬੈੱਡ 'ਤੇ ਚਾਦਰ ਵਿਛ ਜਾਂਦੀ, ਸੋਹਣੀ ਲੱਗਦੀ।
ਹੂੰ, ਐਂ ਕਰਾਂਗੇ, ਲੈ ਆਵਾਂਗੇ ਜੇ ਜਾਵਾਂਗੇ ਇੱਕ ਹੋਰ।
ਫਿਰ ਇਹ ਤਾਂ ਦੋਨੇ ਡਬਲ ਲਿਆਂਦੀਆਂ, ਬੈੱਡ ਕਿੱਥੋਂ ਲਿਆਵਾਂਗੇ ਹੁਣ ਵੱਡਾ?
ਬੈੱਡ ਨਹੀਂ ਕਹਿੰਦੀ ਮੈਂ, ਚਾਦਰ ਦੀ ਗੱਲ ਕਰੀ।
ਓ ਮਾਈ ਗੋਡ, ਕੁੜੀ ਨੇ ਚਾਦਰ ਦੀ ਗੱਲ ਕਰੀ। ਚਾਦਰ ਲਿਆਵਾਂਗੇ ਹੋਰ ਛੋਟੀ ਲਿਆਵਾਂਗੇ, ਹੋਰ ਕੀ ਕਰਾਂਗੇ ਫਿਰ। ਬਸ ਜੀ ਹੁਣ ਆਪਾਂ ਬਰਤਨ ਚੱਕਦੇ ਹਾਂ, ਭਾਂਡੇ ਸਾਰੇ ਪਏ, ਜਸ਼ਨ ਮੈਂ ਦਿਖਾਊਗਾ ਆਪਣੇ ਭਾਂਡੇ ਹੋ ਪਏ, ਦੁੱਧ ਵਾਲੇ ਪਏ ਆ ਤੇ ਚਾਹ ਵਾਲੇ ਪਏ ਆ, ਸਾਰੇ ਭਾਂਡੇ ਚੱਕਦੇ ਆ। ਮੈਂ ਕਿਹਾ ਚੱਲ ਜੀਰਾ ਤਿਆਰ ਕਰਦਾ, ਉਹਨੇ ਬਾਲਟੀ 'ਚ ਮੈਂ ਕਿਹਾ ਗਰਮ ਪਾਣੀ ਪਈ ਜਾਂਦਾ।
ਬਾਕੀ ਇੱਕ ਚੀਜ਼ ਹੋਰ ਦੱਸਦੀ ਹਾਂ ਮੈਂ, ਹਨਾ, ਰਾਤ ਕਮੈਂਟ ਆਏ, ਕਮੈਂਟ ਆਇਆ ਪਿਆ ਸੀਗਾ, ਹਜੇ ਮੈਂ ਰਿਪਲਾਈ ਤਾਂ ਕਰੇ ਨਹੀਂ। ਕਮੈਂਟ ਆਇਆ ਪਿਆ ਸੀ, ਕਹਿੰਦੇ ਵੀ ਤੁਸੀਂ ਬੀਬੀ ਨੂੰ ਆਪਦੇ ਕਮਰੇ 'ਚ ਕਿਉਂ ਨਹੀਂ ਪਾਉਂਦੇ। ਮੇਰੀ ਗੱਲ ਸੁਣੋ ਜੀ, ਹਨਾ, ਅਸੀਂ ਪਹਿਲਾਂ ਇੱਥੇ ਸਾਰੇ ਕਮਰੇ 'ਚ ਹੀ ਪੈਂਦੇ ਹੁੰਦੇ ਸੀ ਇੱਕ 'ਚ ਹੀ, ਤੇ ਫਿਰ ਨਾ ਜਦੋਂ ਦੀ ਵਾਈਫਾਈ ਲਗਾ ਲਈ ਤੇ ਜਸ਼ਨ ਤੇ ਪ੍ਰੀਤ ਹਨਾ ਇਹ ਦਸ ਗਿਆਰਾਂ ਵਜੇ ਤੱਕ ਟੀ ਵੀ ਦੇਖਦੇ ਆ, ਕਿਉਂਕਿ ਬੱਚਿਆਂ ਨੇ ਫਿਰ ਦਿਨੇ ਤਾਂ ਕਿਤੇ ਖੇਡਣ ਜਾਂਦੇ ਨਹੀਂ ਬਾਹਰ ਅੰਦਰ, ਇਹ ਵੀ ਬੱਚਿਆਂ ਨੇ ਟੀ ਵੀ ਤਾਂ ਦੇਖਣਾ ਹੀ ਆ ਨਾ ਘਰੇ ਬਹਿ ਕੇ, ਕਾਰਟੂਨ ਲਾ ਲਏ ਜਾਂ ਕੁਛ ਇਹ ਬਲੌਗ ਦੇਖਦੇ ਹੁੰਦੇ ਆਲਵਤੀ ਬਲੌਗ, ਕਾਫੀ ਬਲੌਗ ਦੇਣੇ ਹੁੰਦੇ ਆ ਇਹ। ਫਿਰ ਇਹਨਾਂ ਦੇ ਐਂ ਹੁੰਦਾ ਸਲਾਹ ਬਣ ਜਾਂਦੀ, ਮੂਡ ਬਣੇ ਦੀ ਗੱਲ ਹੈ। ਫਿਰ ਇਹ ਜਿਹੜਾ ਜਾਗੋ ਵਾਲਾ ਗੀਤ ਨਹੀਂ ਹੁੰਦਾ, ਜਾਗੋ ਵਾਲੇ ਗੀਤ ਦੇ ਵਿੱਚ ਤਿੰਨ ਚਾਰ ਸੌਂਗ ਹੁੰਦੇ ਆ, ਜ਼ਿਆਦਾ ਹੀ ਹੁੰਦੇ ਹੋਣਗੇ ਸੌਂਗ, ਉਹ ਰਿਪੀਟ ਤੇ ਨਹੀਂ ਚੱਲਦੇ ਜਾਗੋ ਵਾਲਾ ਸੌਂਗ ਹੁੰਦਾ ਜਿਹੜਾ, ਤੇ ਕਈ ਕਲਾਕਾਰਾਂ ਦੇ ਗਾਣੇ ਉਹ ਮਤਲਬ ਜੋੜ ਕੇ ਬਣਾਇਆ ਹੁੰਦਾ ਹੈਗਾ, ਜਾਗੋ ਤੇ ਆਪਾਂ ਜ਼ਿਆਦਾ ਲਾਉਣੇ ਉਹ ਨੱਚਣ ਵਾਸਤੇ, ਉਹ ਲਾ ਕੇ ਫਿਰ ਇਹ ਨੱਚਦੀਆਂ।
ਤੁਸੀਂ ਵੀ।
ਮੈਂ ਵੀ ਕਦੇ ਕਦੇ ਮੈਨੂੰ ਵੀ ਨਾਲ ਲਾ ਲੈਂਦੀ, ਫਿਰ ਬਈ ਇਹ ਨੱਚਦੀਆਂ ਤੇ ਨੱਚਦੀਆਂ ਫਿਰ ਤੁਹਾਨੂੰ ਪਤਾ ਆਵਾਜ਼ ਵੱਡੀ ਸਾਰੀ ਕਰ ਲੈਂਦੇ ਆ ਨਾ ਜਵਾਕ, ਕਮਰੇ ਦਾ ਬਾਹਰ ਬੰਦ ਹੁੰਦਾ, ਤੁਹਾਨੂੰ ਪਤਾ ਆਵਾਜ਼ ਬਾਹਰ ਤਾਂ ਜਾਂਦੀ ਨਹੀਂ, ਕਮਰੇ ਕਮਰੇ 'ਚ ਹੀ ਹੁੰਦੀ ਹੈ।
ਤੁਸੀਂ ਵੀ।
ਤੇ ਫਿਰ ਬੀਬੀ ਫਿਰ ਸਾਡੇ ਕੋਲੇ ਥੋੜ੍ਹਾ ਜਿਹਾ ਐਂ ਹੋ ਜਾਂਦਾ ਹਨਾ ਵੀ ਹੁਣ ਜਵਾਕਾਂ ਦਾ ਵੀ, ਕੁੜੀਆਂ ਦਾ ਕੋਈ ਸਾਹ ਬੰਦ ਥੋੜ੍ਹੀ ਕਰਨਾ ਆਪਾਂ, ਫਿਰ ਬੀਬੀ ਐਂ ਹੁੰਦੀ ਵੀ ਚੱਲ ਮੈਂ ਰਮਨ ਇੱਧਰ ਪੈ ਜਾ ਕਰੂੰਗੀ। ਬਾਕੀ ਨਾ ਇੱਕ ਚੀਜ਼ ਹੋਰ ਹੈ, ਜਿਹੜਾ ਤਾਂ ਨੋਰਮਲ ਬੰਦਾ ਹੁੰਦਾ ਉਹ ਤਾਂ ਪਿਆ ਰਹਿੰਦਾ, ਕੋਈ ਖੜਕਾ ਦੜਕਾ ਕੁਛ ਹੀ ਹੋਈ ਜਾਵੇ। ਜਿਹੜਾ ਹੁਣ ਟੈਨਸ਼ਨ ਵਾਲਾ ਮਰੀਜ਼ ਹੁੰਦਾ ਨਾ, ਉਹ ਟੈਨਸ਼ਨ ਹੋ ਜਾਂਦੀ ਹੈ ਜਦੋਂ, ਉਦੋਂ ਆਪਾਂ ਨੂੰ ਐਂ ਹੁੰਦਾ ਨਾ ਵੀ ਖੜਕਾ ਦੜਕਾ ਬਿਲਕੁਲ ਬਰਦਾਸ਼ਤ ਨਹੀਂ ਹੁੰਦਾ, ਇੱਕ ਹਨੇਰਾ ਹੁੰਦਾ ਜਦੋਂ, ਉਦੋਂ ਘਬਰਾਹਟ ਹੁੰਦੀ ਹੈ। ਬਾਕੀ ਹੁੰਦਾ ਜੀ ਇੱਕ ਚੀਜ਼ ਇਹ ਹੁੰਦੀ ਹੈ ਨਾ ਵੀ ਜਿਹੜੀ ਬੰਦੇ ਨੂੰ ਟੈਨਸ਼ਨ ਹੁੰਦੀ ਹੈ, ਉਹ ਬੰਦੇ ਨੂੰ ਐਂ ਹੁੰਦਾ ਵੀ ਆਪਾਂ ਗੋਲੀ ਲੈ ਕੇ ਪੈ ਜਾਈਏ, ਵੀ ਜੇ ਪਾਵਾਂਗੇ ਗੋਲੀ ਲੈ ਕੇ ਤਾਂ ਚੁੱਪਚਾਪ ਹੋ ਕੇ ਪਾਵਾਂਗੇ ਫਿਰ ਹੀ ਨੀਂਦ ਆਊਗੀ, ਜੇ ਖੜਕਾ ਦੜਕਾ ਹੋਈ ਜਾਂਦਾ ਫਿਰ ਉਹ ਗੋਲੀ ਵੀ ਅਸਰ ਨਹੀਂ ਕਰਦੀ। ਤੇ ਇਸ ਕਰਕੇ ਨਾ ਬੀਬੀ ਫਿਰ ਇੱਧਰ ਪੈ ਜਾਂਦੀ ਹੁੰਦੀ ਦੂਸਰੇ ਕਮਰੇ 'ਚ, ਤੇ ਕਿਉਂਕਿ ਬੱਚਿਆਂ ਦਾ ਵੀ ਮੈਂ ਨਹੀਂ ਸਾਹ ਬੰਦ ਕਰ ਸਕਦੀ। ਤੇ ਬੀਬੀ ਕਹਿੰਦੀ ਕੋਈ ਨਹੀਂ, ਜਵਾਕਾਂ ਦੀ ਕਹਿੰਦੀ ਉਮਰ ਹੈ ਵੀ ਇਹਨਾਂ ਨੇ ਤਾਂ ਹੁਣ ਟੀ ਵੀ ਜਵਾਕਾਂ ਨੇ ਦੇਖਣਾ, ਇਹਨਾਂ ਨੂੰ ਚੰਗਾ ਲੱਗਦਾ, ਕਹਿੰਦੀ ਆਪਾਂ ਨੂੰ ਆਪਦਾ ਟਾਈਮ ਸੀ ਜਦੋਂ ਆਪਾਂ ਵੀ ਕਿਤੇ ਕਿੰਨੀ ਚੌੜ ਕਰਦੇ ਹੁੰਦੇ ਸੀ, ਹੁਣ ਕਹਿੰਦੀ ਟੈਨਸ਼ਨਾਂ ਕਰਕੇ ਤੇ ਘਰ ਦੇ ਫਿਕਰਾਂ ਕਰਕੇ ਕੁਛ ਵੀ ਲਾ ਲਓ, ਦਿਮਾਗ 'ਤੇ ਟੈਨਸ਼ਨਾਂ ਹੋਈਆਂ ਪਈਆਂ, ਹਰੇਕ ਦੀ ਟੈਨਸ਼ਨ ਹੋਈ ਪਈ ਹੈ, ਤਾਂ ਕਰਕੇ ਖੜਕਾ ਫਿਰ ਬੀਬੀ ਤੋਂ ਨਾ ਝੱਲਿਆ ਨਹੀਂ ਜਾਂਦਾ, ਤੇ ਇਸ ਕਰਕੇ ਬੀਬੀ ਇੱਧਰ ਪੈਂਦੀ ਹੈ, ਹੋਰ ਕੋਈ ਵੱਡਾ ਮੇਨ ਕਾਰਨ ਨਹੀਂ ਹੈਗਾ ਗਾ, ਇਸੇ ਕਰਕੇ ਹੀ ਬੀਬੀ ਇੱਧਰ ਪੈਂਦੀ ਹੁੰਦੀ ਹੈ, ਕਿਉਂਕਿ ਖੜਕਾ ਦੜਕਾ ਹੁਣ ਵਾਈਫਾਈ ਦਾ ਕਰਕੇ ਤੁਹਾਨੂੰ ਪਤਾ ਟੀ ਵੀ ਦਿਨ ਰਾਤ ਹੀ ਚੱਲੀ ਜਾਂਦਾ, ਕਿਉਂਕਿ ਨੈੱਟ ਕਾਫੀ ਮਿਲਦਾ ਵਾ, ਹਜ਼ਾਰ ਜੀ ਬੀ ਨੈੱਟ ਮਿਲਦਾ ਹਨਾ, ਫਿਰ ਕਿਸੇ ਹਿਸਾਬ ਨਾਲ ਹੀ ਖਤਮ ਹੁੰਦਾ, ਇਕੱਲੇ ਫੋਨਾਂ ਨਾਲ ਤਾਂ ਖਤਮ ਨਹੀਂ ਹੁੰਦਾ, ਫਿਰ ਟੀ ਵੀ ਚਲਾ ਲੈਂਦੇ ਜਵਾਕ। ਐਵੇਂ ਮੈਂ ਕਹਦਾ ਮੈਂ ਤਾਂ ਆਪ ਚਲਾ ਲੈਂਦੀ ਟੀ ਵੀ, ਕਦੇ ਗੁਰਬਾਣੀ ਲਾ ਲਈ, ਜੇ ਗੁਰਬਾਣੀ ਦਸ ਕੁ ਵਜੇ ਤਾਈਂ ਚਲਾਈ, ਫਿਰ ਇਹ ਤੋਂ ਬਾਅਦ ਮੈਂ ਤਾਂ ਆਪ ਸੌਂਗ ਵੀ ਸੁਣ ਲੈਂਦੀ ਹੁੰਦੀ ਹਾਂ, ਮੈਂ ਤਾਂ ਬਹਿ ਕੇ ਕਮਰੇ 'ਚ। ਤੇ ਚਲੋ ਨਾ ਦੁਨੀਆਂਦਾਰੀ ਇੱਧਰ।
ਤੇ ਕੰਮ ਕਰਦੇ ਵਕਤ ਵੀ ਸੁਣਦੀ ਆ ਮੇਰੀ ਮੰਮੀ ਤਾਂ। ਹੁਣੀ ਚੱਲੀ ਜਾਂਦਾ ਸੀਗਾ, ਕਹਿੰਦੀ ਬੰਦ ਕਰਿਆ, ਬੰਦ ਕਰਕੇ ਆਈ ਆ। ਉਹ ਚੱਲੀ ਜਾਂਦਾ, ਬਸ ਆਵਾਜ਼ ਬੰਦ ਕੀਤੀ ਹੈ।
ਹਾਂ ਦੇਖੋ ਜੀ ਚੱਲੀ ਜਾਂਦਾ ਹੈਗਾ, ਆਵਾਜ਼ ਬੰਦ ਕਰੀਏ। ਤੇ ਫਿਰ ਐਂ ਹੁੰਦਾ ਵੀ ਬਾਹਰ ਅੰਦਰ ਤਾਂ ਕਿਸੇ ਦੇ ਘਰੇ ਜਾਣਾ ਨਹੀਂ ਆਪਾਂ, ਜੇ ਹੁਣ ਘਰੇ ਘਰੇ ਵੀ ਇਸ ਦਾ ਮਿਊਜ਼ਿਕ ਤਾਂ ਸੁਣ ਸਕਦੇ ਹਾਂ ਹਨਾ, ਬਹੁਤ ਫਰਕ ਪੈਂਦਾ ਮਿਊਜ਼ਿਕ ਨਾਲ ਵੀ ਦਿਮਾਗ ਤੇ ਟੈਨਸ਼ਨ ਨਹੀਂ ਰਹਿੰਦੀ ਬੰਦੇ ਦੀ, ਇੱਕ ਬੰਦਾ ਰਿਲੈਕਸ ਜਿਹਾ ਹੋ ਜਾਂਦਾ, ਹੋਰ ਹੀ ਉਸ ਤਰ੍ਹਾਂ ਢਲ ਜਿਹਾ ਜਾਂਦਾ ਜਿੱਦਾਂ ਕੋਈ ਗਾਣਾ ਆਪਾਂ ਜਿਹੋ ਜਿਹਾ ਸੁਣ ਰਹੇ ਹਾਂ, ਕਿਉਂਕਿ ਮਾਂ ਪਿਓ ਦਾ ਸੁਣ ਰਹੇ ਹਾਂ ਤਾਂ ਉਹ ਹਨਾ ਮਾਂ ਪਿਓ 'ਚ ਖੁੱਭ ਜਾਂਦੇ ਹਾਂ ਆਪਾਂ। ਜੇ ਕੋਈ ਹੋਰ Song ਆ ਰੋਮਾਂਟਿਕ ਆ, ਉਹ ਵੀ ਵਧੀਆ ਲੱਗਦਾ ਸੁਣਨਾ ਕਦੇ ਕਦੇ, ਮੈਂ ਤਾਂ ਸੁਣ ਲੈਣੀ ਹੁੰਦੀ ਹਾਂ, ਐਵੇਂ ਆਪਾਂ ਕਿਉਂ ਗੱਪ ਮਾਰੀਏ ਹਨਾ, ਮੈਨੂੰ ਵਧੀਆ ਲੱਗਦਾ ਮਿਊਜ਼ਿਕ। ਤੇ ਬਾਕੀ ਜੀ ਜਸ਼ਨ ਨੂੰ ਕਹਿੰਦੇ ਭਾਈ ਗੰਢੇ ਪਾ ਦੇ ਟੋਕਰੇ 'ਚ ਜਿਹੜੇ ਕੱਲ੍ਹ ਲਏ ਆ, ਤੇ ਇਹਨੂੰ ਛਿੱਕਾਂ ਲੱਗਣਗੀਆਂ ਜਸ਼ਨ ਨੂੰ।
ਹਿੰਮਤ ਹੈ ਨਹੀਂ, ਹਿੰਮਤ ਹੈ ਨਹੀਂ, ਹੈ ਨਹੀਂ।
ਹੈਂ, ਹਿੰਮਤ ਹੈ ਨਹੀਂ, ਹਿੰਮਤ ਤਾਂ ਆ ਜੂਗੀ ਜਦੋਂ ਦਸ ਰੁਪਏ ਦਿੱਤੇ। ਤੇ ਚਲੋ ਜੀ ਗੱਲਾਂ ਬਾਤਾਂ ਨਹੀਂ, ਆਪਣਾ ਬਲੌਗ ਵੱਡਾ ਹੋ ਜਾਊਗਾ। ਲਓ ਜੀ ਮੌਸਮ ਦੇਖੋ ਜੀ ਆਪਣੇ ਕਿੰਨਾ ਖਰਾਬ ਹੋਇਆ ਪਿਆ, ਮੌਸਮ ਮੀਂਹ ਵਾਲਾ ਹੋਇਆ ਪਿਆ ਦੁਬਾਰ ਤੋਂ ਫੇਰ। ਤੇ ਇਧਰ ਆਪਣੀ ਬੀਬੀ ਬਾਈ ਕੁਰੀਆਂ ਵਾਲੀ ਗਈ ਸੀ, ਕੁਰੀਆਂ ਵਾਲੀ ਮੇਲਾ ਹੈ, ਸੁੱਖ ਸੁੱਖੀ ਸੀ ਬੀਬੀ ਨੇ ਸਵੇਰ ਦੀ ਗਈ ਹੈ ਤੇ ਕੁੜੀਆਂ ਨੂੰ ਸਮਾਨ ਲਿਆ ਕੇ ਦਿੱਤਾ ਹੈ।
ਪਹਿਲਾਂ ਬੀਬੀ ਲਿਆਈ ਹੈ ਸਾਡੇ ਵਾਸਤੇ ਲਾਲ, ਕਾਲੇ ਤੇ ਚਿੱਟੇ ਗੁੱਟ ਬਟਨ, ਜੋ ਕਿ
ਦਿਖਾਉਣੇ ਆਪਾਂ ਤੁਹਾਨੂੰ। ਗੁੱਤਾਂ ਵਾਸਤੇ ਲਿਆਂਦੇ ਜੀ ਗੁੱਤ ਬਟਨ।
ਖਾਏ ਵਿੱਚ ਹੀ ਪਾ ਕੇ ਰੱਖਿਆ ਕਰੋ, ਖਰਾਬ ਨਹੀਂ ਹੁੰਦੇ।
ਸਾਡੇ
ਇੱਕ ਉਹ ਮਗਰ ਡਿੱਗਿਆ ਪਿਆ, ਡਿੱਗ ਵੀ ਪਿਆ ਉਹ ਉਸ ਸ਼ਾਲ ਕੋਲ।
ਕਿੱਥੇ ਆ?
ਆਹ ਪਿਆ। ਇਹ ਖਾਣਾ ਉੱਥੇ ਨਹੀਂ ਮੁੜਿਆ ਆਉਂਦਾ।
ਹੋਰ ਕੀ ਲਿਆਂਦਾ ਭਾਈ ਸਮਾਨ ਦਿਖਾਉਣੇ।
ਆਹ ਬਟਨ ਕਿਹਦਾ ਟੁੱਟ ਗਿਆ?
ਕਿਸੇ ਦਾ ਨਹੀਂ, ਮੇਰੇ ਸਮਾਨ ਵਿੱਚੋਂ ਨਿਕਲਿਆ ਸੀ। ਤੇ ਬੀਬੀ ਲਿਆਈ ਹੈ ਸੂਈਆਂ ਵਾਲੇ ਦੋ ਪੈਕਟ,
ਤੇ ਬੀਬੀ
ਇੱਕ ਤੇਰਾ, ਇੱਕ ਪ੍ਰੀਤ ਦਾ।
ਸੂਈਆਂ ਦੇ ਪੱਤੇ ਪੈਕਟ, ਸੂਈਆਂ ਦਾ ਪੱਤਾ
ਪੱਤਾ ਕਹਿੰਦੇ ਹਨ।
ਪੈਕਟ ਵੀ ਇੱਕ।
ਦੋ ਪੱਤੇ ਲਿਆਂਦੇ ਆ। ਹੋਰ ਦਿਖਾਓ ਬਈ ਸਮਾਨ। ਤੇ ਅੱਜ ਜੀ ਦਿਨ ਸੋਮਵਾਰ, ਸੋਮਵਾਰ ਵਾਲਾ ਬਲੌਗ ਅੱਜ ਵਾਲਾ ਆਪਣਾ, ਇਹ ਸ਼ਾਰਟ ਆਪਾਂ ਸੋਮਵਾਰ ਦਾ ਲੈ ਰਹੇ ਹਾਂ।
ਤੇ ਹੁਣ ਸਭ ਤੋਂ ਸੋਹਣੀ ਚੀਜ਼ ਦੱਸ ਕੀ ਹੋ ਸਕਦਾ? ਕਿਉਂ ਪਾਉਣ ਵਾਲਾ?
ਦਿਖਾਏਗੀ ਤਾਂ। ਲਓ ਜੀ
ਆ ਦੇਖੋ, ਇਹਨੂੰ ਆਏ ਕਰਕੇ ਖੋਲ ਸਕਦੇ
ਘਿਓ ਵਾਲੀ ਇਹ ਬਹੁਤ ਵਧੀਆ ਰਹਿੰਦੀ, ਵਿੱਚ ਹੀ ਚਮਚਾ ਇਹਦੇ ਇਸ ਤਰ੍ਹਾਂ।
ਹਾਂ, ਸੌ ਦੀ।
ਕਿੰਨੇ ਰੁਪਏ ਲਾਈ ਬੀਬੀ ਇਹ? ਸੌ ਦੇ?
ਹਾਂ।
ਤੇ ਚਮਚਾ ਮਿਲਦਾ
ਛੋਟੀ ਜਿਹੀ ਇੰਨੀ ਮਹਿੰਗੀ।
ਆਪਾਂ ਵੀ ਸੋਚ ਦੇਖਿਆ ਇਸ ਹੋਰ ਮਾਰੋ।
ਲਓ ਜੀ ਐ ਹਜੇ ਪਿਆ ਰਹਿਣ ਦੇ ਨਾ।
ਆ ਲਾ ਦਿੰਨੀ ਹੈ। ਨਹੀਂ,
ਇਹਨੂੰ ਤਵੇ ਤੇ ਧਰ ਕੇ ਬਸ ਤੱਤਾ ਕਰਦੀ।
ਲਓ ਜੀ ਚਮਚਾ ਦਿਖਾਈ ਜਸ਼ਨ, ਛੋਟਾ ਜਿਹਾ ਚਮਚਾ ਦੇਖੋ ਕਿੱਡਾ ਸੋਹਣਾ, ਪਲੀ ਹੈ, ਪਲੀ ਕਹਿੰਦੇ ਆ ਨਾ
ਪਲੀ ਐ, ਪਲੀ ਹੁੰਦੀ ਐ।
ਆ ਲਾ ਦਾ।
ਇਹ, ਪਲੀ ਹੁੰਦੀ ਹੈ। ਤੈਨੂੰ ਕਿੱਥੇ ਜਾ ਕੇ ਭਰਾਵਾ, ਲਾ ਦੇ ਆ ਡਿੱਗੂ ਚਮਚਾ।
ਧੋ ਕੇ ਵਿੱਚ ਘਿਓ ਪਾ ਦੀ ਤੇਰਾ ਮਾੜਾ ਜਿਹਾ ਮਾਂਜ ਕੇ।
ਨਹੀਂ,
ਹੂੰ ਹੂੰ ਲਓ ਜੀ ਇੰਨੀ ਖਰੀਦਦਾਰੀ ਕਰਕੇ ਬੀਬੀ ਆਪਣੀ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੋਣਾ ਵੀ ਕੁਰੀਆਂ ਵਾਲੀ ਹਨਾ ਮੇਲਾ ਬਹੁਤ ਵਧੀਆ, ਕਈ ਦਿਨ ਭਰਦਾ ਹਨਾ ਬੀਬੀ,
ਨਾ, ਹਾਂ, ਦੋ ਦਿਨ ਹੋਰ।
ਸਾਨੂੰ ਵੀ ਲੈ ਆਂਦੀ,
ਦੋ ਦਿਨ ਹੋਰ।
ਹਾਂ।
ਹਾਂ ਤੇ
ਸਾਨੂੰ ਲੈ ਆ।
ਹਾਂ, ਘੱਟ ਹੀ ਪੁੱਤ ਵਾਲਾ। ਮੈਂ ਉੱਥੇ ਤਾਂ ਟਾਈਮ ਨਹੀਂ ਲੱਗਿਆ, ਕਾਲਿਆਂ ਹੀ ਬੈਠੀ ਅੱਕ ਗਈ ਮੈਂ ਤਾਂ ਜੀ ਕਾਹਲਾ ਪੈਣ ਲੱਗ ਗਿਆ।
ਬੱਸਾਂ ਹੀ ਨਹੀਂ ਆਉਂਦੀਆਂ ਆਪਣੇ ਪਿੰਡ ਵਾਸਤੇ। ਉਹ ਤੇਰੀ ਬੱਸ ਟੱਪ ਗਈ ਸਾਢੇ ਚਾਰ ਵਾਲੀ, ਉਹ ਤਾਂ ਇੱਥੇ ਗਏ ਆਪਣੇ ਬਾਰਾਂ ਮੂਰ ਦੀ ਗਈ ਹੈ।
ਨਾ ਵੀ ਆਹੀ ਹੈ, ਉੱਥੇ ਤਾਂ ਅਸੀਂ ਬੈਠ, ਮੈਂ ਤਾਂ ਬੈਠੀ ਇੱਕ ਵਜੇ ਦੀ, ਡੂਢ ਵਜੇ ਦੀ ਆਈ।
ਜਿਹੜੀ ਪੰਜ ਨਹੀਂ ਆਉਂਦੀ ਆਪਣੇ,
ਆਹੀ ਆ ਉਹ।
ਉਹ ਹੈ।
ਹਾਂ,
ਫਿਰ ਜਿਹੜੀ ਸਾਢੇ ਚਾਰ ਭੈਣੇ, ਉਹ ਅੱਡੇ ਤੋਂ ਮੁੜ ਗਈ ਹੋਣੀ ਆ ਕੇ।
ਜਦੋਂ ਅਸੀਂ ਡੂਢ ਵਜੇ ਆਏ ਨਾ, ਦੋ ਹੋਰ ਸੀ ਘੁੱਟੀਆਂ ਦੀਆਂ ਮੇਰੇ ਨਾਲ ਬੁੜੀਆਂ।
ਹੂੰ। ਇੱਕ ਬੱਸ ਮੁੜਦੀ ਹੈ ਉੱਥੋਂ।
ਪ੍ਰੀਤ,
ਜਦੋਂ ਅਸੀਂ ਡੂਢ ਵਜੇ ਆਈਆਂ, ਉਹ ਕਹਿੰਦੇ ਬੱਸ ਕਿ ਹੁਣੇ ਟੱਪ ਗਈ।
ਹਾਂ, ਉਹੀ ਸੀ ਫਿਰ। ਉਹ ਉਹ ਆਪਣੇ ਅੱਡੇ ਤੋਂ ਮੁੜਦੀ ਹੈ ਗੇੜਾ ਖਾ ਕੇ।
ਹਾਂ, ਹਜੇ ਡੂਢ ਵੱਜਿਆ ਨਹੀਂ ਸੀਗਾ, ਡੂਢ ਵੱਜਿਆ ਨਹੀਂ ਸੀ ਹਜੇ।
ਹੂੰ।
ਉਹ ਕਹਿੰਦੇ ਬਸ ਬੱਸ ਹੁਣੇ ਟੱਪ ਗਈ। ਫਿਰ ਜਿਉਂ ਬੈਠੀਆਂ ਉੱਥੇ, ਜਿਉਂ ਬੈਠੀਆਂ, ਦੇਖ ਲਾ ਫਿਰ ਮੇਰਾ ਤਾਂ ਜੀ ਆ।
ਜਸ਼ਨ, ਆ ਕੀ ਕਰਿਆ ਤੂੰ?
ਮੈਂ ਇਹਨੂੰ ਲਾਈਨ ਵਾਈਜ਼ ਰੱਖਣਾ। ਪਹਿਲਾਂ ਚਿੱਟਾ ਆਣਾ।
ਮੈਂ ਆਖਿਆ, ਮੈਂ ਕਿਹਾ
ਚੱਲ ਬਾਲ ਵਾਹਦਾ ਤੇਰੇ, ਫਿਰ ਕੋਈ ਰੋਟੀ ਸਬਜ਼ੀ ਦਾ ਕਰਕੇ।
ਬੈਠੀਆਂ ਰਹੀਆਂ ਉੱਥੇ। ਫਿਰ ਬੱਸ ਇਹ ਆਈ ਚਾਰ ਵਜੇ,
ਹੂੰ, ਅੱਛਾ।
ਤੇ ਫਿਰ ਇਹ ਬੱਸ ਖੜੀ ਰਹੀ ਕਿੰਨਾ ਚਿਰ, ਪੌਣੇ ਪੰਜ ਤੁਰੀ, ਪਤਾ ਨਹੀਂ ਸਾਢੇ ਚਾਰ। ਹੁਣ ਉਹ ਫਿਰ ਇੱਥੇ ਅੱਡੇ ਤੇ ਖੜੀ ਰਹੀ, ਹੁਣ ਇੱਥੇ ਪੰਜ ਵਜੇ ਤੁਰੀ ਹੈ।
ਹੂੰ।
ਉਹੀ ਬੱਸ ਆ ਇਹ।
ਇਹ ਤਾਂ ਉਹਦੀ ਦੁੱਖੀ ਆ ਜਾਂਦੀ।
ਤੁਰ ਕੇ ਮੈਂ ਕਿਹਾ ਭੈਣੇ ਤੁਰਿਆ
ਰੀਵਣ ਪਾਈ ਜਾਂਦੀ ਪ੍ਰੀਤ, ਰੀਵਣ
ਨਾ ਕਿਰਾਇਆ ਲੱਗਦਾ। ਕਿਹੜੇ ਕਿੱਥੇ ਦੀ?
ਪਾਈ ਜਾਂਦੀ ਆ ਤੇ ਗੁੱਤ ਕਰ ਰੱਖੇ ਦੇਖ।
ਵਧੀਆ ਵਧਣ ਲੱਗ ਜਾਣਗੇ ਵਾਲ।
ਜੇ ਮੈਂ ਤਾਂ ਪਾਉਂਦੀ ਨਹੀਂ ਹੁੰਦੀ।
ਲੈ ਪ੍ਰਸਾਦ ਲੈ ਲਓ,
ਮੈਨੂੰ ਦਿਖ ਗਿਆ ਸੀਗਾ, ਫਿਰ ਵੀ ਮੈਂ ਚੱਕਿਆ ਨਹੀਂ।
ਪ੍ਰਸ਼ਾਦ ਲੈ ਲਓ, ਮਿੱਠੀਆਂ ਖਿੱਲਾਂ।
ਲੈ ਲਓ, ਖਾ ਲਓ, ਰਲਮਾ ਜਿਹਾ ਹੁੰਦਾ ਇਹ।
ਹੂੰ। ਜਸ਼ਨ, ਫਟਾਫਟ ਗੁੱਤ ਬਟਨ ਸਾਂਭ, ਮੌਸਮ ਦੇਖ ਤਾਂ ਤੋਂ ਕਿਵੇਂ ਹੋ ਰਿਹਾ। ਤੇ ਲਓ ਜੀ, ਜਸ਼ਨ ਦੇ ਵਾਲ ਵਾਹ ਕੇ ਆਪਾਂ ਰੋਟੀ ਸਬਜ਼ੀ ਬਣਾਉਣੀ।
ਦੋ ਮਿੰਟ ਰੁਕੋ
ਮੰਮਾ, ਚੌਲ ਬਣਾ ਲਿਓ ਅੱਜ।
ਚੌਲ ਬਣਾ ਲਿਓ, ਬੀਬੀ ਖਾ ਲੂਗੀ।
ਖਾ ਲਓ।
ਬੀਬੀ ਤਾਂ ਖਾ ਲੂਗੀ।
ਬੀਬੀ, ਦੋ ਮਿੰਟ ਰੁਕੋ ਬੀਬੀ।
ਕੜੀ ਚੌਲ ਬਣਾ ਲੈਣੇ ਫਿਰ ਆਪਾਂ। ਲਓ ਜੀ, ਆਪਣੇ ਬਰਤਨ ਵੀ ਚੱਕਣ ਵਾਲੇ ਪਏ ਆ ਜੀ।
ਆ ਦੇਖੋ, ਦੋ ਮਿੰਟ ਰੁਕੋ।
ਆ ਮਿਸਰੀ ਭੰਨ ਲਓ।
ਸਤਿ ਸ਼੍ਰੀ ਅਕਾਲ ਬੁਲਾਓ।
ਆ ਦੇਖੋ, ਪਹਿਲਾਂ ਚਿੱਟਾ
ਹਾਂ, ਕਿੰਨੀ ਸੋਹਣੀ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਕਾਲਾ, ਪਹਿਲਾਂ ਚਿੱਟਾ, ਫਿਰ ਕਾਲਾ, ਫਿਰ ਲਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੇ ਪ੍ਰੀਤ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਓਏ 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 ਓਏ।
ਮਿਸਰੀ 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 ਮੈਨੂੰ ਵੀ ਦੀ ਵੀ।
ਮੈਨੂੰ ਛੋਟੀ ਮੇਰੀ ਮੇਰੀ
ਇਹਨੂੰ ਤੈਨੂੰ ਸਾਰੇ ਹੀ ਦੇ ਦੂਗੀ ਬੀਬੀ, ਦੇਖੀ ਜਾਈ।
ਸਾਰੀ ਮਿਲਦੀ ਮੈਨੂੰ ਹੀ ਮਿਲੂ ਇਹਦੇ ਚ।
ਡੰਡੇ ਤੇ ਉੱਤੇ ਖੜ ਜਾ, ਧਾਗਾ ਕੱਢ ਦੇ, ਧਾਗਾ ਕੱਢ ਦੇ।
ਹਾਂ, ਬਾਕੀ ਬੀਬੀ ਦੀ।
ਆ ਮੰਮੀ ਨੂੰ ਦੇ ਦੇ, ਮੰਮੀ ਕੋਲੇ ਘੱਟ ਆਇਆ।
ਕੋਈ ਨਹੀਂ, ਬਹੁਤ ਆ ਮੈਂ
ਲੈ ਮੰਮੀ,
ਮੇਰੇ ਤਾਂ ਖਾਧੀ ਨਹੀਂ ਜਾਂਦੀ ਕੁਛ।
ਲੈ।
ਮੈਨੂੰ ਦੇ ਦੇ।
ਬਸ ਚੱਕ ਕੇ ਲੈ ਗਈ, ਦੇਖੀ, ਇਹ ਚੋਂ ਚੱਕ ਕੇ ਲੈ ਗਈ।
ਮੇਰਾ ਹੀ ਸੀਗਾ।
ਖਾ ਲਓ ਪ੍ਰਸਾਦ ਨੂੰ।
ਲਓ ਜੀ, ਆਪਾਂ ਜਸ਼ਨ ਦੇ ਵਾਲ ਵਾਹੀ ਜਾਂਦੇ ਹਾਂ ਹੁਣ, ਫੇਰ ਕਰਾਂਗੇ ਆਪਾਂ ਕੋਈ ਦਾਲ ਸਬਜ਼ੀ ਦਾ, ਕਿਉਂਕਿ ਜਸ਼ਨ ਦਾ ਸਿਰ ਲੇਟ ਨਹਾਤਾ ਥੋੜਾ ਜਿਹਾ। ਕੱਲ੍ਹ ਨੂੰ ਜਾਣਾ ਭਾਈ ਇਹਨਾਂ ਨੇ ਸਕੂਲ। ਤੇਲ ਮੁੱਕ ਗਿਆ ਸ਼ੀਸ਼ੀ 'ਚ, ਹੈ ਹੀ ਨਹੀਂ। ਫਿਰ ਮੈਂ ਕਿਹਾ ਰਾਤ ਨੂੰ ਗੁੰਝਲਾਂ ਵਾਲੀਆਂ ਪੈ ਜਾਣਾ, ਗੁੰਝਲਾਂ ਦਾ ਕਰਕੇ।
ਕਮੈਂਟ 'ਚ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਹਾਂ ਭਿਉਂ ਫਿਰਦੀਆਂ ਝੁੱਗੇ ਦੀਆਂ
ਹੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਹਾਂ
ਕਮੈਂਟ
ਜਰਾਬਾਂ ਪਾ ਲਓ ਤੁਸੀਂ, ਹੁਣ ਠੰਡ ਹੈ।
ਤੇ ਗਿੱਲਾ ਝੁੱਗਾ
ਹਾਂ ਵੀ।
ਮੈਨੂੰ ਵੀ ਲੱਗਦਾ
ਕਮੈਂਟ 'ਚ ਦੱਸਿਓ ਮਿਸਰੀ ਕਿਹਦੀ ਬਣਦੀ ਹੈ।
ਉਹਨਾਂ ਦਾ ਜਿਵੇਂ ਬਾਹਾਂ ਭਿਓਈ ਫਿਰਦੀ ਹੁੰਦੀ ਆ।
ਭਾਈ ਸਾਰੇ ਜਣੇ ਕਮੈਂਟਸ ਦੱਸਿਓ ਵੀ ਜਸ਼ਨ ਨੇ ਪੁੱਛਿਆ ਮਿਸਰੀ ਕਿਹਦੀ ਬਣਦੀ ਹੁੰਦੀ ਹੈ। ਬਾਕੀ ਜੀ ਸਾਰਿਆਂ ਨੂੰ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਤੇ ਕੁਛ ਤਾਂ ਕੱਲ੍ਹ ਵਾਲੇ ਸ਼ਾਰਟ ਹੀ ਲਾਵਾਂਗੇ ਆਪਾਂ, ਕੁਛ ਲਾਵਾਂਗੇ ਅੱਜ ਵਾਲੇ ਸ਼ਾਰਟ। ਤੇ ਆਈਂ ਬਹਾਉਂਦਾ ਇਹ ਸਿਰ ਤਾਂ ਇੰਨਾ ਔਖਾ ਬਹਾਉਂਦਾ ਇਹ ਜੀ, ਤਾਂ ਇਹਦਾ ਐਂ ਕਰਦਾ
ਅਰੇ ਜਮਾ ਹੀ ਸੋਹਣੀ।
ਮੈਂ ਨਾ ਜੂੜਾ ਕਰ ਦੂੰ ਤੇਰੇ ਮੂਹਰੇ ਉੱਤੇ ਪੈਰ ਦੇ ਵਿੱਚ ਲੋੜ ਹੋ ਕੇ ਬੈਠ।
ਕਰ ਦੇ ਅੰਮੀ।
ਚੱਲ ਵੇ ਉੱਤੇ ਬੈਠ ਭਰਾਵਾ, ਆ ਜਾ। ਮੈਥੋਂ ਉੱਚਾ ਨਾ ਹੋਈ ਤੂੰ, ਨੀਵਾਂ ਹੋ ਕੇ ਬੈਠ ਜਮਾ ਜਮਾ, ਡਾਊਨ ਡਾਊਨ ਡਾਊਨ। ਕੈਮਰਾਮੈਨ ਜੀ ਆਪਣੀ ਪ੍ਰੀਤ ਹੈ। ਤੇ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ, ਕਿਉਂਕਿ ਜਿਹੜੇ ਕੱਲ੍ਹ ਵਾਲੇ ਸ਼ਾਰਟ ਸੀ ਉਹਦੀ ਸਤਿ ਸ਼੍ਰੀ ਅਕਾਲ ਬੁਲਾਤੀ ਸੀ, ਅੱਜ ਵਾਲੇ ਸ਼ਾਰਟ 'ਚ ਫਿਰ ਆਪਾਂ ਬੁਲਾਈ ਨਹੀਂ। ਤੇ ਛੋਟਾ ਜਿਹਾ ਬਲੌਗ ਆਊਗਾ ਜੀ ਅੱਜ ਆਪਣਾ। ਕੱਪੜੇ ਆਪਾਂ ਸਾਰੇ ਲਾ ਕੇ ਤੈਅ ਤੂ ਤੇ ਮੈਂ ਸਾਂਭ ਤੇ ਅਸੀਂ ਬੂਟ ਵੀ ਧੋਤੇ ਸੀ ਅੱਜ, ਬੂਟ ਸਾਡੇ ਬਸ ਅੰਦਰ ਰੱਖਣ ਵਾਲੇ ਚੱਕ ਕੇ ਜਮਾ ਰੋੜੋ ਰੋੜ ਹੀ ਬਣੇ ਪਏ ਆ। ਪਹਿਲਾਂ ਤਾਂ ਧੁੱਪ ਬਹੁਤ ਸੋਹਣੀ ਸੀਗੀ, ਹੁਣੀ ਮੌਸਮ ਖਰਾਬ ਹੋ ਗਿਆ, ਬੱਦਲਵਾਈ ਹੋ ਗਈ ਬਹੁਤ ਜ਼ਿਆਦਾ। ਮੈਨੂੰ ਤਾਂ ਸ਼ੱਕ ਪੈਂਦਾ ਵੀ ਮੀਂਹ ਦੁਬਾਰੇ ਫੇਰ ਆਊਗਾ ਜਿਹੜੇ ਹਿਸਾਬ। ਲਓ ਜੀ, ਆਪਾਂ ਬੈਠ ਗਏ ਸੀਗੇ ਮੰਜੇ ਤੇ, ਤੇ ਤੁਸੀਂ ਆਖੋਗੇ ਨਾ ਟਾਈਮ ਹੋਇਆ ਪਿਆ ਛੇ, ਸਾਢੇ ਛੇ ਦਾ ਹੋ ਗਿਆ ਵੀ ਰੋਟੀ ਸਬਜ਼ੀ ਨਹੀਂ ਬਣਾ ਰਹੇ। ਅੱਜ ਕੁਝ ਸਪੈਸ਼ਲ ਬਣਾ ਕੇ ਦਿੰਦੇ ਆ ਜਵਾਕਾਂ ਨੂੰ, ਹਨਾ। ਕੜੀ ਬਣਾਈ ਮੈਂ ਤੇ ਚਾਵਲ ਆਪਣੇ ਬਣੀਆਂ ਦੇ ਸੀਟੀਆਂ ਵੱਜੀਆਂ ਨੇ, ਦੋ ਸੀਟੀਆਂ ਵੱਜ ਗਈਆਂ। ਤੇ ਜਸ਼ਨ ਆਪਣਾ ਕੰਮ ਕਰੀ ਜਾਂਦਾ ਭਾਈ ਸਕੂਲ ਦਾ। ਪ੍ਰੀਤ ਦਾ ਕੰਮ ਕੰਪਲੀਟ ਹੋ ਗਿਆ, ਪ੍ਰੀਤ ਦੀਆਂ ਕਿਤਾਬਾਂ ਆ ਸੀਗੀਆਂ।
ਇੱਕ ਦੋ ਹੀ ਸੀਗਾ ਇਹਦਾ।
ਮੈਨੂੰ ਕਹਿੰਦੀ ਮੰਮੀ ਮੈਂ ਵੀਡੀਓ ਬਣਾਉਣੀ ਹੈ, ਤੇ ਆਪਾਂ ਹੁਣ ਬੈਠੇ ਆ ਸਾਰੇ ਵੇਟ ਕਰ ਰਹੇ ਆ ਚੌਲਾਂ ਦੀ। ਕੜੀ ਚੌਲ ਬਣਾਏ ਆ ਜੀ ਅੱਜ ਆਪਾਂ।
ਸਮੈਲ ਇੱਥੋਂ ਤੱਕ ਆਈ ਜਾਂਦੀ ਹੈ।
ਖੁਸ਼ਬੂ ਕਹਿੰਦੇ ਆ।
ਸਮੈਲ, ਖੁਸ਼ਬੂ।
ਤੂੰ ਪਿੱਛੇ ਨਾ ਡਿੱਗ ਪਈ ਹੈਂਡ ਮਾਰ।
ਥੋੜੇ ਦਿਨਾਂ ਤੋਂ ਆਪਾਂ ਬਣਾ ਲੈਂਦੇ ਆ ਕੜੀ ਚੌਲ, ਕਿਉਂਕਿ ਅਸੀਂ ਸਾਰੇ ਸ਼ੌਕੀਨ ਹੈ, ਪ੍ਰੀਤ ਤੇ ਜਸ਼ਨ ਥੋੜ੍ਹਾ ਜਿਹਾ ਵੱਧ ਖਾਂਦੇ ਤੇ ਵਧੀਆ ਲੱਗਦੇ। ਚਲੋ ਕਈ ਕੁ ਦਿਨਾਂ ਦਾ ਰੋਟੀ ਤੋਂ ਵੀ ਜੀ ਅੱਕ ਜਾਂਦਾ। ਇਹੀ ਹੁਣ ਜਿਹੜੀ ਕੜੀ ਵੱਧ ਬਣਾ ਲਈ ਸਵੇਰੇ ਰੋਟੀ ਨਾਲ ਇਹੀ ਕੜੀ ਖਾ ਲਾਂਗੇ, ਨਾਲ ਲੱਸੀ ਹੋ ਜੂਗੀ। ਸਵੇਰੇ ਦਹੀਂ ਹੋ ਜਾਂਦੀ, ਦਹੀਂ ਜਮਾਇਆ ਹੀ ਮੈਂ, ਦੁੱਧ ਸਾਂਭਿਆ ਹੀ, ਬੀਬੀ ਦਾ ਦੁੱਧ ਪਾਤਾ ਉਹ ਗਰਮ ਜੀ ਬੋਤਲ 'ਚ, ਜਸ਼ਨ ਦਾ ਮੈਂ ਕੱਪ 'ਚ ਹੀ ਪਾ ਲੈਣੀ ਹੁੰਦੀ ਹਾਂ। ਮੈਂ ਤੇ ਪ੍ਰੀਤ ਤਾਂ ਪੀਂਦੀ ਨਹੀਂ ਦੁੱਧ, ਤੁਹਾਨੂੰ ਪਤਾ ਹੈ ਨਾ। ਤੇ ਹੁਣ ਆਪਾਂ ਨਾ ਤੁਹਾਨੂੰ ਕੜੀ ਚੌਲ ਦਿਖਾਵਾਂਗੇ ਕਿ ਸੀਟੀਆਂ ਤੇ ਸੀਟੀਆਂ ਵੱਜੀਆਂ ਨੇ, ਕੜੀ ਬਿਲਕੁਲ ਰੈਡੀ ਹੈ ਤੇ ਇੰਨੀ ਸਵਾਦ ਬਣੀ ਹੈ, ਬੜੀ ਘੈਂਟ ਬਣੀ। ਮੈਂ ਖਾ ਕੇ ਦੇਖ ਕੇ ਆਈ ਹਾਂ ਚਮਚੇ ਨਾਲ। ਤੇ ਹੁਣ ਅਸੀਂ ਤਾਂ ਵੇਟ ਕਰੀ ਜਾਂਦੇ ਵੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਕੜੀ ਚੌਲ ਦਾ।
ਮੈਂ ਕਹਿੰਦਾ ਪਤਾ ਨੀ ਕੀ ਗੋਲੀ ਵੱਜ ਗਈ।
ਲਾਈਟ ਹੋਰ ਕੱਟ ਲੱਗ ਗਿਆ ਜੀ ਲਾਈਟ ਦਾ, ਤੇ ਮੌਸਮ ਦੇਖੋ ਬਹੁਤ ਜ਼ਿਆਦਾ ਖਰਾਬ ਹੈ, ਜਮਾਂ ਹੋ ਗਿਆ, ਰੱਬ ਤਾਂ ਜਮੀ ਘੁਲਦਾ ਹੀ ਜਾਂਦਾ।
ਕੱਟ ਲੱਗ ਰਿਹਾ ਗੈਟ ਕਾ ਲੈਟ ਦਾ,
ਗੇਟ ਗੇਟ ਕਾ ਕੱਟ ਲੱਗ ਰਿਹਾ,
ਲੈਟ ਦਾ ਲੱਗ ਰਿਹਾ ਕਿ ਨਹੀਂ?
ਖੱਬ ਜੂਗਾ ਉਹ ਲਾਈਟ ਦਾ ਕੱਟ ਲੱਗਿਆ, ਉਹ ਇਨਵਰਟਰ ਤੇ ਹੈ ਲਾਈਟ,
ਆ ਲਿਖ ਲਾ, ਲਿਖ ਲਾ, ਤੇਰੇ ਮਾਰੇ ਬੈਠੇ ਆ।
ਅੱਛਾ,
ਲਾਈਟ ਦਾ ਕੱਟ ਲੱਗ ਰਿਹਾ, ਖੱਬ ਚੂ।
ਸਿੱਟੀ ਮਾਰ ਜੂ ਫਿਰ।
ਦੇਖ ਲੈ ਫਟਾਫਟ ਕੰਮ ਕਰ ਲੈ, ਜੀਭਾਂ ਨਾ ਮਾਰਿਆ ਕਰ ਸੱਪ ਵਾਂਗੂ।
ਆ ਦੇਖ ਕਿੱਡੀ ਸੋਹਣੀ ਰਾਈਟਿੰਗ ਆ।
ਕਿੰਨਾ ਕਰੇਗਾ ਤੜਕੇ ਫਿਰ ਕਰੇਂਗੇ ਹੋਰ ਹੋਰ ਹੋਰ।
ਆ ਦੇਖੋ ਕਿੱਡੀ ਸੋਹਣੀ ਰਾਈਟਿੰਗ ਆ ਖੱਬ ਚੂਰੀ,
ਦਿਖਦੀ ਨਹੀਂ ਵੀ।
ਖੱਬ ਚੂ।
ਇਹਦੇ ਮੁਰਕੀ ਪਾ ਦੀ ਨਾ, ਕੰਨ ਮਿਲ
ਕਿਸੇ ਕੰਮ ਦੀ ਨਹੀਂ।
ਬਹੁਤ ਸੋਹਣੀ ਆ।
ਜੂਗਾ।
ਸਟਾਰ ਸਟਾਰ ਵੀ ਹੈ।
ਡਾਇਰੀ ਦਿਖਾਈ, ਡਾਇਰੀ ਦਿਖਾਈ, ਡਾਇਰੀ, ਡਾਇਰੀ ਦਿਖਾਈ।
ਆ ਦੇਖੋ।
ਤੇ ਖਿੱਲਾਂ ਸਾਰੀਆਂ ਕਰ ਦੇਣਗੇ ਖਤਮ। ਲਿਆਂਦਾ ਸੀ ਪ੍ਰਸ਼ਾਦ ਬੀਬੀ ਨੇ। ਮੈਂ ਲੈ ਮਿੱਠੀਆਂ ਖਿੱਲਾਂ ਚੁਗਲੀਆਂ ਦੇਖੀ, ਫਿੱਕੀਆਂ ਛੱਡ ਦੋ।
ਨਹੀਂ ਨਹੀਂ, ਮਿੱਟੀਆਂ ਚੁੱਕੀਆਂ ਹੀ ਨਹੀਂ। ਤੇ ਇੱਥੇ ਵੀ
ਲਓ ਜੀ, ਆਪਣੇ ਚਾਵਲ ਬਣ ਗਏ। ਕੜੀ ਤਾਂ ਪਹਿਲਾਂ ਹੀ ਬਣਾ ਲਈ ਸੀ, ਚੌਲ ਵੀ ਬਣ ਗਏ ਆਪਣੇ। ਅੱਜ ਆਪਾਂ ਖਾਣੇ ਕੜੀ ਚੌਲ। ਕਿੰਨੇ ਕੁ ਪਾਵਾਂ ਜਸ਼ਨ ਤੈਨੂੰ?
ਹਨੇ ਸਹੀ ਆ।
ਚੱਲ ਇਹ ਮੈਂ ਲੈ ਲੂੰ, ਸੁਣੋ ਇਹ ਚ ਪਾ ਲਿਆ ਦੂਜੀ ਪਲੇਟ ਚ।
ਕੋਈ ਨਾ।
ਵੀ ਤੂੰ ਆਇਆ ਭਾਈ, ਦੱਸ ਦੇ ਕਿੰਨੇ ਕੁ ਪਾਵਾਂ ਪੁੱਤ। ਠੰਡ ਬਹੁਤ ਹੋ ਗਈ ਜੀ ਹੁਣ ਫੇਰ,
ਲੁਕਾ ਤਾਂ ਸਦੀ।
ਮੌਸਮ ਉਸ ਦੇ ਕਰਕੇ ਨਾ ਠੰਡ ਬੜੀ ਹੋਈ ਪਈ ਹੈ ਬਹੁਤ ਜ਼ਿਆਦਾ। ਤੁਸੀਂ ਵੀ ਖਾ ਲਓ ਜੀ, ਆਜੋ ਸਾਰੇ ਭੈਣ ਭਰਾ ਚੌਲ। ਜਵਾਕਾਂ ਦੀ ਡਿਮਾਂਡ ਤੇ ਫਿਰ ਥੋੜੇ ਦਿਨਾਂ ਤੋਂ ਹੋ ਹੀ ਜਾਂਦਾ, ਇਸ ਤਾਂ ਬਣਾ ਲੈਣੇ ਹੁੰਦੇ ਆ।
ਚੱਲ ਪਿਆ। ਮੈਂ ਤਾਂ ਚੀਜ਼ ਦਿਖਾਵਾਂ।
ਬੀਬੀ ਦੇਖੀ, ਬਹੁਤ ਆ ਤੈਨੂੰ।
ਮੰਮੀ, ਪ੍ਰੀਤਾ ਨੇ ਇੱਕ ਮੈਜਿਕ ਦਿਖਾਉਂਦੀ ਆ।
ਮੰਮੀ, ਆ ਦੇਖੀ।
ਹਾਂ ਪੁੱਤ, ਬੀਬੀ ਬਹੁਤ ਛੇਤੀ ਬੋਲਿਆ ਕਰੋ। ਕਿੰਨੇ ਕੁ ਪਾਉਣੇ?
ਖੜ ਜਾ ਸੂ, ਚੱਲਦਾ ਹੀ ਨਹੀਂ ਪਿਆ, ਦੇਖੀ ਚੱਲ।
ਮੈਂ ਤਾਂ ਆਪ ਇੰਨੇ ਕੁ ਖਾਊਂਗੀ, ਦੁਬਾਰੇ ਹੋਰ ਲੈ ਲਾਂਗੇ।
ਹੋਰ ਫਿਰ ਪਾ ਲਾਂਗੇ।
ਲਓ ਜੀ, ਹੁਣ ਆਪਾਂ ਪਾਉਣੇ ਕੜੀ।
ਚੱਲਦਾ ਕਿਉਂ ਨਹੀਂ ਪਿਆ?
ਮੇਰੇ ਹਾਲ 'ਚ ਤਾਂ ਨਾ ਹੀ ਪਾਇਓ।
ਮੈਂ ਜਾਨੀ ਅੱਗ ਚੁੱਲ੍ਹੇ ਤੇ।
ਨਹੀਂ ਪਾਉਣੀ ਬੀਬੀ, ਇੱਥੇ ਅੱਗ ਮਚਾਈ ਹੁੰਦੀ, ਇੱਥੇ ਬਹਿ ਕੇ ਖਾਵਾਂਗੇ ਚੌਲ।
ਹੋਰ ਨਾ ਜਵਾਕ ਛੇਕ ਲੈਣ ਦੇ।
ਵੀ ਤੂੰ ਬੋਲਣਾ ਪੁੱਤ, ਕਿੰਨੀ ਕੁ ਪਾਵਾਂ?
ਹਾਂ, ਮੈਂ ਸਭ ਤੋਂ ਵੱਧ ਪਾਈ।
ਬਹੁਤ ਹੈ।
ਥੋੜੀ ਹੋਰ।
ਇੰਨੀ ਕਿਵੇਂ ਖਾ ਲੈਣੀ ਹੈ?
ਜਿਵੇਂ ਖਾਂਦੇ ਹੁੰਦੇ।
ਤੈਨੂੰ ਨਹੀਂ ਪਾਉਣੀ ਬੀਬੀ? ਤੈਨੂੰ ਪਤਾ
ਪਾ ਦੇ।
ਕੜੀ ਬਿਨਾਂ ਤਾਂ ਸਵਾਦ ਨਹੀਂ ਲੱਗਦੇ ਚੌਲ, ਤਾਂ ਕੜੀ ਨਹੀਂ ਸਵਾਦ ਲੱਗਦੇ। ਲਓ ਵੀ ਚੱਕੋ ਤੇ ਖਾਓ ਫਟਾਫਟ।
ਆ ਜਾਓ ਇੱਧਰ ਨੂੰ ਕਰ ਲੋ ਇੱਕ ਜਣੀ ਪੀੜ੍ਹੀ, ਇੱਕ ਜਣੀ ਇੱਧਰ, ਵਾਧੂ ਥਾਂ ਪਿਆ।
ਮੇਰੀ ਫੱਟੀ।
ਆ ਸੀ ਮੇਰੇ ਕੋਲੇ ਆ।
ਬਾਹਰ ਹੀ ਪਿਆ ਰਹਿੰਦੇ ਕਿਰਾ ਹਨਾ, ਫਿਰ ਜਿਹਨੇ ਖਾਣਾ ਹੋਇਆ ਹੋਰ ਉਹ ਮਤਲਬ।
ਆਹਾ।
ਹੋਰ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ। ਬੀਬੀ ਦਿਖੀ ਜਾਂਦੀ ਉੱਧਰ। ਤੇ ਆਪਾਂ ਮਚਾਲੀ ਚੁੱਲ੍ਹੇ ਜੱਗ ਤੇ ਅਸੀਂ ਤਾਂ ਬਹਿ ਕੇ ਹੁਣ ਫਟਾਫਟ ਚੌਲ ਖਾਣੇ। ਤੁਸੀਂ ਵੀ ਖਾ ਲਓ, ਆਜੋ ਭੈਣ ਭਰਾ ਸਾਰੇ ਚੌਲ। ਤੇ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਕਿਉਂਕਿ ਵੀਡੀਓ ਜਿੰਨੀ ਵੀ ਬਣ ਗਈ ਠੀਕ ਹੈ। ਹੁਣ ਠੰਡ ਬਹੁਤ ਹੋਈ ਪਈ ਹੈ, ਆਪਾਂ ਇੰਨੇ ਬਿਸਤਰੇ ਵਿਛਾ ਕੇ।
ਤੇ ਇੱਕ ਵਾਰੀ ਮੌਸਮ ਦੇਖੋ, ਕਾਲਾ ਕਾਲਾ ਹੋ, ਚੰਦ ਵੀ ਧੁੰਦਲਾ ਹੋਇਆ ਪਿਆ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।